ਬੋਲਣਾ।
ਬੰਦੇ ਦੇ ਨਾਲ ਵਿੱਚ ਹੋਣੀ ਚਾਹੀਦੀ।
ਚੁੱਪ, ਵੀਡੀਓ ਬਣਾ।
ਗੇ- ਗੇਟ ਲੈਣ ਆਏ ਸੀ ਬਈ, ਠੀਕ ਹੈ, ਸਿੱਧਾ ਜਾਂਦੇ ਸੀ ਇੱਥੋਂ, ਠੀਕ ਹੈ। ਆ ਗੈਨੀ ਬੜਿਆ ਇੱਧਰ।
ਪੁੱਛੇ ਤਾਂ ਕੀ
ਗੈ- ਗੈ- ਗੈਨੀ ਵੜਦਾ ਸੀ ਬਈ, ਠੀਕ ਹੈ।
ਚੁੱਪ ਕਰ ਜਾਓ।
ਆਪਣਾ ਕੋਈ ਲੱਲਾ ਖੱਖਾ ਨਹੀਂ ਸੀ, ਸਮਾਨ ਸਮਾਨ ਦੇ ਲਾਲਚ ਪਿੱਛੇ ਆਏ ਸੀ। ਮੈਂ ਤਾਂ ਮੈਨੂੰ ਕਹਿੰਦਾ ਮੇਰਾ ਤਾਂ ਤਲਵੰਡੀ ਆ ਬਈ।
ਤੁਹਾਡਾ ਪਿੰਡ ਕਿਹੜਾ? ਉਹਦਾ ਨਾਂ ਕੀ ਤੇਰਾ?
ਮੇਰੇ ਦਾ ਸ਼ਰੇਸ਼।
ਸੁਰੇਸ਼?
ਹਾਂ ਬਾਈ।
ਪੰਡਤ ਦਾ ਮੁੰਡਾ?
ਹਾਂ ਬਾਈ।
ਘਰ ਕਿੱਥੇ ਹੈ?
ਘਰ ਸਾਡਾ ਰਾਮਾ ਰੋਡ ਤੇ ਬਈ।
ਤੇ ਉਹ ਦੂਜਾ?
ਦੂਜੇ ਦਾ ਇੱਥੇ ਆ ਬਈ, ਲੈ ਆ ਲੇਲੇ ਵਾਲਾ ਰੋਡ ਨਹੀਂ ਇੱਧਰ।
ਇੱਥੇ ਕੀ ਲੈਣਾ ਸੀ?
ਇੱਥੇ ਬਈ ਮੈਂ ਅਸੀਂ ਅਸੀਂ ਨਵੇਂ ਪਿੰਡ ਤੋਂ ਆਈ ਜਾਂਦੇ, ਇੱਧਰੋਂ ਆਈ ਜਾਂਦੇ ਸੀ ਬਈ ਨਵੇਂ ਪਿੰਡ ਤੋਂ।
ਖੜਦਾ ਖੜਦਾ।
ਭਾਵੇਂ ਟੂਲ ਟੈਕਸ ਤੇ ਕੈਮਰੇ ਲੱਗੇ, ਚੈੱਕ ਕਰਾ ਲਓ ਭਾਵੇਂ।
ਨਹੀਂ, ਇੱਥੇ ਢਾਬੇ ਤੇ ਕੀ ਲੈਣਾ?
ਢਾਬੇ ਤੇ ਬਈ ਇਹ ਸਿੱਧਾ ਜਾਈ ਜਾਂਦੇ ਸੀ, ਠੀਕ ਹੈ।
ਚੁੱਪ ਕਰ।
ਉਹ ਗੇਟ ਪਿਆ ਸੀ ਜਿਹੜਾ।
ਉਹਦੇ ਨੀਤ ਡਿੱਗ ਪਈ ਤੁਹਾਡੀ।
ਨੀਤ ਨਹੀਂ ਬਈ, ਆ ਗੈਨੀ ਚਾ ਕਹਿੰਦੀ, ਕਹਿੰਦਾ ਗੇਟ ਲੈ ਲੈਣੇ। ਮੈਂ ਕਿਹਾ ਰਹਿਣ ਦੇ, ਕਹਿੰਦੀ ਆਪਾਂ ਚੱਲਦੇ ਆਂ ਬਈ।
ਮੁੱਲ ਲਿਆ ਸੀ, ਚੱਕਣਾ ਸੀ? ਸਹੀ ਗੱਲ, ਸਹੀ ਬੋਲ ਪਾ।
ਚੱਕੀ ਆ ਡਾਂਗ ਜੀ, ਚੱਕੀ ਸਾਰਾ ਕੁਝ।
ਚੱਕਣ ਆਏ ਸੀ ਬਈ।
ਚੱਕਣਾ ਸੀ ਨਾ?
ਠੀਕ ਹੈ, ਗੱਪ ਨਹੀਂ ਮਾਰਦਾ।
ਆ ਆ ਆ ਵੀ ਕੱਢੇ ਨੇ।
ਆ ਆ ਤੁਸੀਂ ਕੱਢਿਆ?
ਆ ਕੱਢਿਆ ਇਹਨੇ, ਕੱਢਿਆ ਬਈ ਗੈਨੀ ਨੇ ਆਪਣਾ ਕੋਈ ਇਹ ਆਪ- ਮੈਂ ਨਹੀਂ ਤੋੜਿਆ ਬਈ, ਆ ਗੈਨੀ ਨੇ ਤੋੜਿਆ ਆਪਣਾ।
ਆ ਜਿੰਦਾ, ਆ ਜਿੰਦਾ ਤੁਸੀਂ ਤੋੜਿਆ ਨਾ? ਨਾਲ ਤਾਂ ਸੀਗਾ।
ਬਈ ਮੈਂ ਤਾਂ ਆਪਦਾ ਬਾਹਰ, ਮੈਨੂੰ ਤਾਂ ਨਾਲ ਲੈ ਕੇ ਬਈ, ਨਾਲ ਲੈ ਕੇ ਆਇਆ ਬਈ ਮੈਨੂੰ ਯਾਰ।
ਕਰਨਾ ਆਇਆ ਸੀ ਇੱਥੇ। ਲੈ ਕੇ ਚੋਰ ਆ।
ਮੈਂ ਕਹਿੰਨੀ ਜਿੰਦਾ ਤੂੰ ਹੀ ਤੋੜਿਆ ਨਾ?
ਬਈ ਜਿੰਦਾ ਮੈਂ ਥੋੜਾ ਜਿਵੇਂ ਮੈਨੂੰ ਕਿਹਾ ਗਿਆ ਸੀਗਾ ਵੀ
ਕਹਿਣ ਨੂੰ ਕਿਹਾ ਕਿਹਨੇ ਕਿਹਾ? ਚੁੱਪ ਕਰੋ, ਚੁੱਪ ਕਰੋ, ਚੁੱਪ ਕਰੋ। ਨਾ ਕਿਹਾ ਕਿਹਨੇ ਆ?
ਇਹਨੇ ਕਿਹਾ ਸੀਗਾ।
ਇਹਨੇ ਕਿਹਾ ਸੀ?
ਮੈਂ ਤਾਂ ਪਹਿਲੀ ਮੈਂ ਤਾਂ ਆਇਆ ਨਹੀਂ ਕਦੇ ਬਈ ਇੱਥੇ।
ਮੇਰਾ ਪਿੰਡ ਤਾਂ ਵੀ ਤਲਵੰਡੀ ਸਾਬੋ ਇੱਧਰ।
ਕਿੱਥੇ ਰਹਿਣਾ?
ਲੇਲੇ ਵਾਲੇ ਰੋਡ ਤੇ।
ਇੱਥੇ ਕੀ ਲੈਣਾ ਸੀ?
ਬਈ ਇਹਦੇ ਨਾਲ ਆਇਆ ਸੀਗਾ, ਮੈਂ ਤਾਂ ਘਰੋਂ ਦਾ ਕਬਾੜ।